ਪਹਿਲਾਂ ਤਾਂ ਮੈਂ ਜ਼ਰੂਰ ਤੁਹਾਡੇ ਕਿਰਦਾਰ ਸਮਝਣਾ ਚਾਹੂੰਗੀ। ਅਮਨ ਜੀ ਤੁਹਾਡਾ ਵੀ, ਜੀਤ ਜੀ ਤੁਹਾਡਾ ਵੀ, ਕਿੱਦਾਂ ਦਾ ਕਿਰਦਾਰ ਪਲੇ ਕਰ ਰਹੇ ਹੋ?
ਮੇਰਾ ਜੋ ਕੈਰੈਕਟਰ ਹੈ, ਉਹਦਾ ਨਾਮ ਹੈ ਦੇਵਰਾਜ ਕੰਬੋਜ। ਪੁਲਿਸ ਆਫੀਸਰ ਹੈ, ਇੱਕ ਇਮਾਨਦਾਰ ਪੁਲਿਸ ਆਫੀਸਰ ਹੈ ਔਰ ਲੋਕਾਂ ਦਾ ਦੁੱਖ ਦਰਦ ਸਮਝਦਾ ਹੈ।
ਓਪੋਜ਼ਿਟ ਹੈ ਜੀ ਇਹਨਾਂ ਤੋਂ। ਮੇਰੇ ਕਰੈਕਟਰ ਦਾ ਨਾਮ ਬਲਕਾਰ ਹੈ ਤੇ ਉਹ ਬਿਲਕੁਲ ਹੀ ਕਰਪਟਡ ਹੈ ਤੇ ਇੱਦਾਂ ਦਾ ਰੋਲ ਮੈਂ ਕਦੇ ਪਲੇ ਨਹੀਂ ਕੀਤਾ। ਉਹ ਸ਼ਹਿਨਸ਼ਾਹ ਇੱਦਾਂ ਦਾ ਕਿ ਉਹ ਰਾਤ ਨੂੰ ਕੰਮ ਸਹੀ ਕਰਨ ਨਹੀਂ ਜਾਂਦਾ, ਉਹ ਕੰਮ ਖਰਾਬ ਕਰਨ ਨੂੰ ਜਾਂਦਾ। ਤਾਂ ਉਹ ਇੱਦਾਂ ਦਾ ਕਰੈਕਟਰ ਹੈ ਤੇ ਮੈਨੂੰ ਇਹ ਲੱਗਦਾ ਕਿ ਇਹ ਯਾਦ ਰਹਿ ਜਾਊਗਾ ਇਹ ਕਰੈਕਟਰ ਸਾਰੇ ਲੋਕਾਂ ਨੂੰ।
ਇਹਨਾਂ ਨੇ ਨੈਗੇਟਿਵ ਸੋਹਣਾ ਇੰਨਾ ਕੀਤਾ। ਇਹਨਾਂ ਪਹਿਲਾਂ ਜਦੋਂ ਮੈਂ ਇਹਨਾਂ ਦਾ ਫੈਨ ਹੋਇਆ ਪਹਿਲੀ ਵਾਰ ਤੋਂ, ਇੰਨੀਆਂ ਬਰੀਕ ਬਰੀਕ ਚੀਜ਼ਾਂ ਦੇ ਨਾਲ ਇਹਨਾਂ ਨੇ ਕੀਤਾ ਨਾ ਜੋ ਕਰੈਕਟਰ, ਮਤਲਬ ਮਜ਼ਾ ਹੀ ਆ ਗਿਆ। ਜਦੋਂ ਉਸ ਤੋਂ ਬਾਅਦ ਇਹਨਾਂ ਨੂੰ ਮਿਲਿਆ ਤੇ ਮੈਂ ਕਿਹਾ, ਵੀਰੇ ਯਾਰ, ਸਵਾਦ ਆ ਗਿਆ, ਸਵਾਦ ਆ ਗਿਆ।
ਉਹ ਦੁਬਾਰਾ ਕਦੋਂ ਆਪਾਂ ਦੇਖਾਂਗੇ ਤੁਹਾਨੂੰ ਉਦਾਂ ਹੀ ਗਾਣਿਆਂ ਦੇ ਵਿੱਚ, ਹੈ ਨਾ, ਅਮਨ ਨੂੰ ਐਕਟ ਕਰਦੇ ਆ? ਔਰ ਗਾਣੇ ਬੜੇ ਸੋਹਣੇ ਚੱਲਦੇ ਹੁੰਦੇ ਸੀ ਉਦੋਂ, ਔਰ ਰੀਫਰੈਸ਼ ਹੁੰਦੇ ਆ ਅਸੀਂ ਉਹ ਉਹ ਗਾਣੇ ਅੱਜ ਵੀ ਸੁਣਦੇ ਆ।
ਡਾਇਲੋਗ ਸੀਗੇ ਉਹ ਮੈਂ ਲਾਈਫ 'ਚ ਉਹਦੇ ਵਰਡਸ ਕਦੇ ਯੂਜ਼ ਨਹੀਂ ਕੀਤੇ ਸੀ। ਤੇ ਉਹ ਇੱਕ ਵਾਈਫ ਨਾਲ ਸੀਨ ਸੀਗਾ ਮੇਰਾ ਤੇ ਉਹ ਗੱਲ ਕਰਦੇ ਕਰਦੇ ਉਹ ਮੈਂ ਇਮੋਸ਼ਨਲ ਹੋ ਗਿਆ, ਰੋ ਪਿਆ। ਮੈਂ ਕਿਹਾ ਭਾਈ ਨੂੰ ਕਿਹਾ, ਮੈਂ ਕਿਹਾ ਮੇਰੇ ਤੋਂ ਬੋਲੇ ਨਹੀਂ ਜਾਣੇ ਇਹ ਡਾਇਲੋਗਸ।
ਉਹਦੀ ਲਾਈਫ ਦਾ ਸਭ ਤੋਂ ਪਾਵਰਫੁਲ ਰੋਲ ਦਾਰੋ ਹੈ। ਵੈਸੇ ਤਾਂ ਜਿਹੜਾ ਵੀ ਰੋਲ ਮਿਲਦਾ, ਉਹਦੇ ਵਿੱਚ ਉਹ ਛਾਪ ਛੱਡ ਹੀ ਜਾਂਦੀ ਹੈ, ਕਾਮੇਡੀ ਕਰਨੀ ਹੋਵੇ, ਸੀਰੀਅਸ ਕਰਨਾ ਹੋਵੇ। ਦਾਰੋ ਇੱਕ ਵੱਖਰੇ ਤਰੀਕੇ ਦਾ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ, ਬਹੁਤ ਡੇਅਰਿੰਗ ਹੈ ਔਰ Entertainment ਤਾਂ ਤੁਹਾਡੀ ਜ਼ਬਰਦਸਤ ਹੋਣ ਵਾਲੀ ਹੈ। ਗੂਜ਼ਬੰਪਸ ਆ ਜਾਣਗੇ, ਇਸ ਤਰ੍ਹਾਂ ਦਾ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਦਾਰੋ ਜਿਹੜੀ ਹੈ ਉਹ ਜਲਦ ਤੁਹਾਡੇ ਘਰਾਂ ਤੱਕ ਪਹੁੰਚਣ ਵਾਲੀ ਹੈ। ਸੋ ਸਟਾਰ ਕਾਸਟ ਦੇ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕਰਕੇ ਹਟੇ ਹਾਂ, ਹੁਣ ਮੇਰੇ ਨਾਲ ਹੈਗੇ ਨੇ ਜੀਤ ਜੀ ਔਰ ਅਮਨ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਦਾਰੋ ਦੇ ਵਿੱਚ ਕਿੱਦਾਂ ਦੇ ਕੈਰੈਕਟਰਸ ਪਲੇ ਕਰ ਰਹੇ ਨੇ ਉਹਦੇ ਬਾਰੇ ਡਿਟੇਲ 'ਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ।
ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਆਡੀਅੰਸ ਨੂੰ ਵੀ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਦਾਰੋ ਬੜਾ ਮੋਸਟ ਐਕਸਾਈਟਿਡ ਪ੍ਰੋਜੈਕਟ ਹੈਗਾ ਜਿਹਨੂੰ ਲੈ ਕੇ ਸਾਰੇ ਅਸੀਂ ਐਕਸਾਈਟਡ ਆ, ਰਾਈਟ? ਸੋ ਤੁਸੀਂ ਇਸ ਪ੍ਰੋਜੈਕਟ ਦਾ ਹਿੱਸਾ ਬਣੇ ਹੋ। ਪਹਿਲਾਂ ਤਾਂ ਮੈਂ ਜ਼ਰੂਰ ਤੁਹਾਡੇ ਕਿਰਦਾਰ ਸਮਝਣਾ ਚਾਹੂੰਗੀ। ਅਮਨ ਜੀ ਤੁਹਾਡਾ ਵੀ, ਜੀਤ ਜੀ ਤੁਹਾਡਾ ਵੀ, ਕਿੱਦਾਂ ਦਾ ਕਿਰਦਾਰ ਪਲੇ ਕਰ ਰਹੇ ਹੋ ਤੁਸੀਂ?
ਮੇਰਾ ਜੋ ਕੈਰੈਕਟਰ ਹੈ, ਉਹਦਾ ਨਾਮ ਹੈ ਦੇਵਰਾਜ ਕੰਬੋਜ।
ਜੀ,
ਉਹ ਫਾਜ਼ਿਲਕਾ ਸਾਈਡ ਦਾ ਰਹਿਣ ਵਾਲਾ ਪੁਲਿਸ ਆਫੀਸਰ ਹੈ, ਇੱਕ ਇਮਾਨਦਾਰ ਪੁਲਿਸ ਆਫੀਸਰ ਹੈ ਔਰ ਲੋਕਾਂ ਦਾ ਦੁੱਖ ਦਰਦ ਸਮਝਦਾ ਹੈ।
ਓਕੇ ਓਕੇ ਹੂੰ
ਉਹਦੇ ਡਿਪਾਰਟਮੈਂਟ ਦਾ ਜੇ ਕੋਈ ਬੰਦਾ ਕੁਝ ਗਲਤ ਕਰ ਰਿਹਾ ਤਾਂ ਉਹ ਚੀਜ਼ ਵੀ ਉਹਨੂੰ ਤੰਗ ਕਰਦੀ ਹੈ ਸਾਈਕੋਲੋਜੀਕਲੀ, ਔਰ ਸਿਸਟਮ ਨੂੰ ਠੀਕ ਤਰ੍ਹਾਂ ਹੈਂਡਲ ਕਰਨਾ ਉਹਨੂੰ ਆਉਂਦਾ ਹੈ।
ਓਕੇ,
ਸਿਸਟਮ ਦੇ ਵਿੱਚ ਜੋ ਪਾਵਰਫੁਲ ਲੋਕ ਹੈ, ਉਹਨਾਂ ਨਾਲ ਬਣਾ ਕੇ ਰੱਖਣਾ ਔਰ ਉਹਨਾਂ ਨੂੰ ਮੈਨੀਪੂਲੇਟ ਕਰਕੇ ਵੀ ਰੱਖਣਾ ਤਾਂ ਕਿ ਉਹਦੇ ਕੰਮ ਵਿੱਚ ਜ਼ਿਆਦਾ ਜ਼ਿਆਦਾ ਵਿੱਚ ਦਖਲ ਦਖਲ ਅੰਦਾਜ਼ੀ ਨਾ ਕਰ ਸਕਣ, ਤਾਂ ਉਹਨੂੰ ਉਹ ਸਭ ਆਉਂਦਾ ਅਤੇ ਇਮਾਨਦਾਰ ਅਤੇ ਚੰਗਾ ਇਨਸਾਨ ਹੈ।
that's good.
Opposite ਹੈ ਜੀ ਇਹਨਾਂ ਤੋਂ। ਮੇਰੇ ਕਰੈਕਟਰ ਦਾ ਨਾਮ ਬਲਕਾਰ ਹੈ ਤੇ ਉਹ ਬਿਲਕੁਲ ਹੀ ਕਰਪਟਡ ਹੈ ਤੇ ਇੱਦਾਂ ਦਾ ਰੋਲ ਮੈਂ ਕਦੇ ਪਲੇ ਨਹੀਂ ਕੀਤਾ ਤੇ ਬਿਲਕੁਲ ਹੀ ਓਪੋਜ਼ਿਟ ਜਾ ਰਿਹਾ ਸੀ ਪਰਸਨੈਲਿਟੀ ਤੋਂ ਪਰਸਨੈਲਿਟੀ ਤੋਂ ਉੱਪਰ ਸੀਗਾ।
ਜੀ,
ਤੇ ਇੱਕ ਉਹ ਥੋੜ੍ਹਾ ਜਿਹਾ ਇੱਦਾਂ ਕਿ ਉਹਨੂੰ ਸ਼ਹਿਨਸ਼ਾਹ ਕਹਿੰਦੇ ਆ।
ਓਕੇ,
ਉਹ ਸ਼ਹਿਨਸ਼ਾਹ ਇੱਦਾਂ ਦਾ ਕਿ ਉਹ ਰਾਤ ਨੂੰ ਕੰਮ ਸਹੀ ਕਰਨ ਨਹੀਂ ਜਾਂਦਾ, ਉਹ ਕੰਮ ਖਰਾਬ ਕਰਨ ਨੂੰ ਜਾਂਦਾ।
ਓ
ਤਾਂ ਉਹ ਇੱਦਾਂ ਦਾ ਕਰੈਕਟਰ ਹੈ ਤੇ ਮੈਨੂੰ ਇਹ ਲੱਗਦਾ ਕਿ ਇਹ ਯਾਦ ਰਹਿ ਜਾਊਗਾ ਇਹ ਕਰੈਕਟਰ ਸਾਰੇ ਲੋਕਾਂ ਨੂੰ, ਤੋਂ ਇਦਾਂ ਦਾ ਕੁਝ।
Okay okay, that's okay.
ਹਾਂ, ਤੇ
ਅਮਨ, ਤੁਹਾਡੇ ਬਹੁਤ ਸਾਰੇ ਅਸੀਂ ਕਿਰਦਾਰ ਦੇਖੇ ਹੈ ਨਾ, ਬੜੀਆਂ ਫਿਲਮਾਂ ਦੇ ਵਿੱਚ ਤੁਹਾਨੂੰ ਅਸੀਂ ਦੇਖਿਆ, ਪਰ ਨੈਗੇਟਿਵ ਸ਼ੇਡਸ ਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਲੋਕ ਪਸੰਦ ਕਰਦੇ ਮੈਨੂੰ, ਅਗਰ ਮੈਂ ਨਹੀਂ ਗਲਤ ਤਾਂ?
ਨਹੀਂ ਨਹੀਂ, ਸਹੀ ਕਹਿ ਰਹੇ ਹੋ ਤੁਸੀਂ। <clears throat> Mostly ਕੀ ਹੈ, ਮੈਨੂੰ ਮੈਂ ਪੋਜ਼ਿਟਿਵ ਬਹੁਤ ਕੰਮ ਕੀਤਾ ਆ, ਗਾਣੇ ਵੀ ਕੀਤੇ, ਬਟ ਮੈਨੂੰ ਆਫਰ ਕੁਛ ਇੱਦਾਂ ਦੇ ਹੋਣ ਲੱਗ ਗਏ ਸ਼ਾਇਦ ਕੁਛ ਲੁੱਕ ਕਰਕੇ। ਤੇ ਬਾਕੀ ਪਰ ਠੀਕ ਹੈ, ਖੁਸ਼ ਹਾਂ ਮੈਂ ਇੱਦਾਂ ਦੇ ਕੰਮ 'ਚ, ਕਿਉਂਕਿ ਨੈਗੇਟਿਵ ਚੀਜ਼ਾਂ ਯਾਦ ਰਹਿ ਜਾਂਦੀਆਂ, ਲਾਈਕ ਡਰ, ਸ਼ਾਹਰੁਖ ਖਾਨ ਯਾਦ ਰਹਿ ਗਏ, ਸਨੀ ਦਿਓਲ।
ਨੈਗੇਟਿਵ ਇਹਨਾਂ ਨੇ ਨੈਗੇਟਿਵ ਸੋਹਣਾ ਇੰਨਾ ਕੀਤਾ ਇਹਨਾਂ। ਪਹਿਲਾਂ ਜਦੋਂ ਮੈਂ ਇਹਨਾਂ ਦਾ ਫੈਨ ਹੋਇਆ ਪਹਿਲੀ ਵਾਰ ਤੋਂ, ਜੋਰਾ ਦਸ ਨੰਬਰੀਆ 'ਚ ਇਹਨਾਂ ਦਾ ਕਰੈਕਟਰ ਸੀਗਾ, ਇੰਨੀਆਂ ਬਰੀਕ ਬਰੀਕ ਚੀਜ਼ਾਂ ਦੇ ਨਾਲ ਇਹਨਾਂ ਨੇ ਕੀਤਾ ਨਾ ਉਹ ਜੋ ਕਰੈਕਟਰ, ਮਤਲਬ ਮਜ਼ਾ ਹੀ ਆ ਗਿਆ। ਜਦੋਂ ਉਸ ਤੋਂ ਬਾਅਦ ਇਹਨਾਂ ਨੂੰ ਮਿਲਿਆ ਤੇ ਮੈਂ ਕਿਹਾ ਵੀਰੇ ਯਾਰ ਸਵਾਦ ਆ ਗਿਆ, ਸਵਾਦ ਆ ਗਿਆ, ਕਮਾਲ ਕਰ ਦਿੰਦੇ।
ਕੀ ਬਾਤ ਹੈ, ਕੀ ਬਾਤ
ਹੁਣ ਇਸ ਕਰੈਕਟਰ ਦੇ ਵਿੱਚ ਵੀ ਇਹਨਾਂ ਤੁਸੀਂ ਝਾਕਣੀ ਦੇਖਿਓ, ਐਂ ਬੈਠ ਕੇ ਝਾਕਦੇ ਆ, ਕਿਆ ਬਾਤ ਹੈ।
ਹੈ, ਨਾਈਸ। ਇਹ ਲੁੱਕਸ ਛਾਪ ਛੱਡ ਜਾਂਦੀਆਂ ਨੇ, ਰਾਈਟ?
ਬਿਲਕੁਲ ਬਿਲਕੁਲ, ਕਮਾਲ ਦੇ ਅਦਾ ਕਰ ਰਹੇ ਵੇ। ਮਤਲਬ ਕਿਸਮਤ ਚੰਗੀ ਹੈ ਕਿ ਇਹਨਾਂ ਨਾਲ ਮਿਲਣ ਜੁਲਣ ਦਾ ਮੌਕਾ ਮੈਨੂੰ ਮਿਲ ਰਿਹਾ, ਬਹੁਤ ਵਧੀਆ।
ਕੀ ਬਾਤ ਹੈ। ਅਮਨ, ਫੈਮਿਲੀ ਬਹੁਤ ਪ੍ਰਾਊਡ ਫੀਲ ਕਰਦੀ ਹੋਊਗੀ, ਕਿਉਂਕਿ ਤੁਹਾਨੂੰ ਅਸੀਂ ਮੈਂ ਮੈਨੂੰ ਲੱਗਦਾ, ਪਤਾ ਨਹੀਂ ਮੈਂ ਜ਼ਿਆਦਾ ਛੋਟੀ ਸੀ ਕਿ ਤੁਸੀਂ ਜਲਦੀ ਕੰਮ ਸ਼ੁਰੂ ਕਰਤਾ, ਆਹ ਗੱਲ ਦਾ ਮੈਨੂੰ ਨਹੀਂ ਪਤਾ, ਪਰ ਮੈਂ ਬਹੁਤ ਟਾਈਮ ਤੋਂ ਤੁਹਾਨੂੰ ਦੇਖ ਰਹੀ ਗਾਣਿਆਂ ਦੇ ਵਿੱਚ, ਹੈ ਨਾ? ਸੋ ਉਹ ਟਾਈਮ ਅਸੀਂ ਮਿਸ ਕਰਦੇ ਹਾਂ। ਉਹ ਦੁਬਾਰਾ ਕਦੋਂ ਆਪਾਂ ਦੇਖਾਂਗੇ ਤੁਹਾਨੂੰ ਉੱਦਾਂ ਹੀ ਗਾਣਿਆਂ ਦੇ ਵਿੱਚ, ਹੈ ਨਾ, ਅਮਨ ਨੂੰ ਐਕਟ ਕਰਦੇ ਹਾਂ? ਔਰ ਗਾਣੇ ਬੜੇ ਸੋਹਣੇ ਚੱਲਦੇ ਹੁੰਦੇ ਸੀ ਉਦੋਂ, ਔਰ ਰੀਫਰੈਸ਼ ਹੁੰਦੇ ਆ ਅਸੀਂ ਉਹ ਗਾਣੇ ਅੱਜ ਵੀ ਸੁਣਦੇ ਹਾਂ ਤਾਂ,
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ, ਉਹ ਟਾਈਮ ਮੈਂ ਵੀ ਮਿਸ ਕਰਦਾ।
ਹੈ ਨਾ?
ਤੇ ਬਟ ਇਹ ਹੈ ਕਿ ਦਾਰੋ 'ਚ ਉਹ ਜਿਵੇਂ ਨਵੀਂ ਭਾਜੀ ਨੇ, ਮੈਂ ਉਹ ਪੁਰਾਣੇ ਜਿਵੇਂ ਜੁੜ ਰਹੇ ਆ।
ਹਾਂ
ਬਟ ਇਹ ਸੀਗਾ ਉਹ ਉਹ ਵਾਲਾ ਟਾਈਮ ਨਾ ਸੱਚੀ, ਅਸੀਂ ਥੋੜ੍ਹੇ ਦਿਨ ਤੋਂ ਜਦ ਦੇ ਦਾਰੋ ਦੇ ਇਕੱਠੇ ਪ੍ਰਮੋਸ਼ਨ 'ਤੇ ਹੋਏ ਨਾ ਨਵੀਂ ਭਾਈ ਸਾਰੇ ਅਸੀਂ, ਤਾਂ ਪੁਰਾਣੀਆਂ ਗੱਲਾਂ ਕਰਦੇ ਸੀ। ਉਹ ਸੱਚੀ ਉਹ ਆਪਾਂ ਕਹਿ ਸਕਦੇ ਹਾਂ ਉਹਨੂੰ ਗੋਲਡਨ ਟਾਈਮ ਸੀਗਾ ਉਹ।
ਬਿਲਕੁਲ ਸੀਗਾ,
ਹਾਂ, ਤੇ ਉਹ ਬਸ ਮਿਸ ਕਰਦੇ, ਬਟ ਆਊਗਾ ਉੱਦਾਂ ਦਾ ਟਾਈਮ ਦੁਬਾਰਾ ਨਹੀਂ ਹੁਣ।
ਹੈ ਨਾ? We are really missing that.
ਹਾਂ ਬਿਲਕੁਲ ਆਊਗਾ। Actually ਕਿ ਉਦੋਂ ਦੇ ਗਾਣੇ ਨਾ ਯਾਦ ਹਜੇ ਤੱਕ ਯਾਦ ਨੇ, ਪਰ ਹੁਣ ਵਾਲੇ ਗਾਣੇ ਆਪਾਂ ਨੂੰ ਯਾਦ ਹੀ ਨਹੀਂ ਰਹਿੰਦੇ ਉਹ, ਕਿਉਂਕਿ ਰੀਲਾਂ 'ਚ ਮਤਲਬ ਇੱਕ ਸੈਕਿੰਡ ਦੀ, ਇੱਕ ਮਿੰਟ ਦੀ ਕੁਛ ਰਹਿ ਗਈ, ਉਹ ਲੋਕਾਂ ਦਾ ਪੇਸ਼ੈਂਸ ਲੈਵਲ ਵੀ ਉਨਾ ਕੀ ਰਹਿ ਗਿਆ, ਤਾਂ ਉਹ ਯਾਦ ਰਹਿੰਦੇ ਆ, ਤੇ ਮੈਂ ਵੀ ਬਹੁਤ ਮਿਸ ਕਰਦਾ।
ਨਹੀਂ ਰਹਿੰਦੇ, ਨਹੀਂ ਨਹੀਂ ਰਹਿੰਦੇ, ਰਾਈਟ? ਸੋ ਉਹ ਗਾਣੇ ਦੁਬਾਰਾ ਅਪਰੋਚ ਹੁੰਦੀ ਹੈ ਜਾਂ ਤੁਸੀਂ ਕਦੀ ਟਰਾਈ ਕੀਤਾ ਕਿ ਮੈਂ ਵਾਪਸ ਜਾਣਾ ਯਾਰ ਗਾਣੇ 'ਚ? ਇੰਨਾ ਹੈਂਡਸਮ ਮਾਡਲ ਹੈ ਨਾ ਅਮਨ, ਅਸੀਂ ਦੇਖਿਆ। ਅਮਨ, ਮੈਂ ਵੀ ਜਾਨਣਾ ਚਾਹੂੰਗੀ ਕਿੰਨੀ ਏਜ 'ਚ ਤੁਸੀਂ ਕੰਮ ਸ਼ੁਰੂ ਕੀਤਾ ਸੀਗਾ, ਇਹ ਵੀ ਡਾਊਟ ਆ ਸਾਰਾ।
ਨਹੀਂ ਨਹੀਂ, ਐਕਚੁਅਲੀ ਮੈਂ ਦੋ ਹਜ਼ਾਰ ਦੋ 'ਚ ਫਸਟ ਮਿਊਜ਼ਿਕ, ਮੈਂ ਉਦੋਂ ਸਕੂਲ 'ਚ ਸੀਗਾ ਅਤੇ ਉਦੋਂ ਸਟਾਰਟ ਕੀਤਾ ਸੀਗਾ। ਅਤੇ ਉਹ ਪਹਿਲਾ ਸੀਗਾ ਗਾਣਾ ਬੁੱਲੀਆਂ ਦੇ ਵਿੱਚ ਹੱਸਣਾ ਕਹਿਰ ਕਰ ਗਿਆ, ਅਤੇ ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦੇ ਰਹੇ। ਬਟ ਮੇਰਾ ਕਲਿੱਕ ਹੋਇਆ ਸੀ ਸਾਉਣ ਦਾ ਮਹੀਨਾ ਹੋਵੇ ਪੈਂਦੀ, ਉਸ ਤੋਂ ਬਾਅਦ ਫਿਰ ਪੈਂ ਪੈਂਦੀ ਹਾਂ ਪੈਂਦੀ ਬਰਸਾਤ,
ਹਾਂ, ਸਾਉਣ ਦਾ ਮਹੀਨਾ ਪੈ ਬਾਰਿਸ਼ਾਂ ਪੈਂਦੀ ਬਰਸਾਤ ਹੋਵੇ, ਉਹ ਬਹੁਤ ਸੋਹਣਾ ਸੀਗਾ।
ਪੈਂਦੀ ਬਰਸ, ਓ ਹੋ ਹੋ, ਐਡਾ ਸੋਹਣਾ Song।
ਉਹ ਫਿਰ ਉਸ ਤੋਂ ਬਾਅਦ ਮੇਨ ਝੂਠੀਆਂ ਤੋਂ ਝੂਠੀ, ਮਾਸਟਰ ਸਲੀਮ ਦਾ ਮੈਂ ਮੈਂ ਕਿਹਾ ਚੰਨ ਜੀ ਸਲਾਮ ਕਹਿੰਦੇ ਆ, ਉਹ ਕਾਫੀ ਗਾਣੇ ਮਤਲਬ ਇੱਦਾਂ ਚੱਲਦਾ ਰਿਹਾ।
ਓ ਹੋ ਹੋ, ਬਹੁਤ ਸੋਹਣਾ ਗਾਣਾ ਸੀਗਾ ਯਾਰ। ਇਹ ਗਾਣਿਆਂ ਨੂੰ ਨਾ ਆਪਾਂ ਕਹਿ ਹੀ ਨਹੀਂ ਸਕਦੇ ਕਿ ਗਾਣੇ ਪੁਰਾਣੇ ਆ, ਇਹ ਐਵਰਗ੍ਰੀਨ ਗਾਣੇ ਆ।
ਮੈਨੂੰ ਐਕਚੁਅਲੀ ਮੈਨੂੰ ਪਤਾ ਨਹੀਂ ਲੱਗਿਆ ਵੀ ਇੱਕੀ ਬਾਈ ਸਾਲ ਦੀ ਜਰਨੀ ਨਿਕਲ ਵੀ ਗਈ, ਉਸ 'ਚੋਂ ਯਾਦ ਹੀ ਨਹੀਂ ਹੈ।
ਕਿੱਦਾਂ ਨਿਕਲ ਗਈ ਯਾਰ। ਤੁਸੀਂ ਬਹੁਤ ਸਟਰਗਲ ਕੀਤਾ ਹੈ, ਅਸੀਂ ਦੇਖਦੇ ਹਾਂ, ਔਰ ਵਿੱਚੋਂ ਤੁਸੀਂ ਜਦੋਂ ਮਿਸ ਹੋਏ ਹੋ, ਅਸੀਂ ਉਦੋਂ ਵੀ ਮਿਸ ਕੀਤਾ ਕਿ ਅਮਨ ਹੈ ਨਾ ਕਿੱਥੇ ਹੈ, ਅਮਨ ਦੇ ਗਾਣਿਆਂ ਨੂੰ, ਕਿਉਂਕਿ ਇਹਨਾਂ ਨੂੰ ਅਸੀਂ ਗਾਣਿਆਂ 'ਚ ਦੇਖਿਆ ਹੈ ਨਾ, ਬਹੁਤ ਸੋਹਣਾ ਕੰਮ, ਹੁਣ ਫਿਲਮਾਂ 'ਚ ਵੀ ਦੇਖ ਰਹੇ ਹਾਂ, ਔਰ ਨੈਗੇਟਿਵ ਸ਼ੇਡ 'ਚ ਇਹਨਾਂ ਨੂੰ ਅਸੀਂ ਜਦੋਂ ਸਕਰੀਨ ਤੇ ਦੇਖਦੇ ਨਾ, ਸੱਚੀ ਗੁੱਸਾ ਚੜ੍ਹਦਾ, ਕਿੱਦਾਂ ਦਾ ਕੈਰੈਕਟਰ ਹੈ ਯਾਰ।
ਆ ਜ਼ੋਂਬੀ ਲੈਂਡ 'ਚ ਵੀ ਡਿਫਰੈਂਟ ਐਕਸਪੀਰੀਅੰਸ ਰਿਹਾ, 'ਚ ਵੀ ਬਹੁਤ ਵਧੀਆ ਰਿਹਾ ਉਹਦਾ ਐਕਸਪੀਰੀਅੰਸ।
ਜ਼ੋਂਬੀ ਲੈਂਡ 'ਚ ਵੀ ਸੀਗਾ, ਯੈਸ ਯੈਸ। ਹੂੰ
ਅਤੇ ਆਹ ਵਾਲਾ ਸੱਚੀ ਮੈਂ ਦਾਰੂ ਵਾਲਾ ਬਿਲਕੁਲ ਡਿਫਰੈਂਟ ਸ਼ੇਡ ਆ, ਅਤੇ ਮਤਲਬ ਕੁਝ ਕੁ ਸੀਨ ਇੱਦਾਂ ਹੋਏ ਸੈੱਟ 'ਤੇ ਕਿ ਉਹ ਜਿਹੜੇ ਉਹ ਡਾਇਲੋਗ ਸੀਗੇ, ਉਹ ਮੈਂ ਲਾਈਫ 'ਚ ਉੱਦਾਂ ਦੇ ਵਰਡਸ ਕਦੇ ਯੂਜ਼ ਨਹੀਂ ਕੀਤੇ ਸੀ। ਅਤੇ ਉਹ ਇੱਕ ਵਾਈਫ ਨਾਲ ਸੀਨ ਸੀਗਾ ਮੇਰਾ, ਅਤੇ ਉਹ ਗੱਲ ਕਰਦੇ ਕਰਦੇ ਮੈਂ ਇਮੋਸ਼ਨਲ ਹੋ ਗਿਆ, ਰੋ ਪਿਆ।
ਓਕੇ,
ਮੈਂ ਕਿਹਾ ਭਾਈ ਨੂੰ ਕਿਹਾ, ਮੈਂ ਕਿਹਾ ਮੇਰੇ ਤੋਂ ਬੋਲੇ ਨਹੀਂ ਜਾਣੇ ਇਹ ਡਾਇਲੋਗਸ, ਬਟ ਉਹਨਾਂ ਨੇ ਕਿਹਾ ਵੀ ਐਕਟਰ ਉਹੀ ਹੁੰਦਾ ਜਿਹੜਾ ਓਪੋਜ਼ਿਟ ਪਲੇ ਕਰੇ।
ਹੂੰ
ਅਤੇ ਫਿਰ ਮੈਂ ਉਹ ਮੈਂ ਉਸ ਕਰੈਕਟਰ 'ਚ ਫਿਰ ਵੜ ਹੀ ਗਿਆ। ਕਈ ਚੀਜ਼ਾਂ ਇੰਪਰੋਵਾਈਜ਼ ਹੋਈਆਂ, ਬਟ ਉਹ ਵਧੀਆ ਰਿਹਾ ਐਕਸਪੀਰੀਅੰਸ, ਬਹੁਤ ਵਧੀਆ ਰਿਹਾ।
ਕੀ ਬਾਤ ਹੈ। ਪਹਿਲਾਂ ਤੁਸੀਂ ਚਾਹ ਪੀਓ, ਤੁਹਾਡੀ ਚਾਹ ਠੰਡੀ ਹੋ ਰਹੀ ਹੈ, ਨਾਲ ਨਾਲ ਤੁਸੀਂ ਗੱਲਾਂ ਕਰੋ, ਚਾਹ ਤੇ ਚੁਸਕੀ।
ਮੈਂ ਮੈਂ ਕਾਫੀ ਲਵਾਂਗਾ ਇੱਕ ਬਾਅਦ ਚ, ਕੋਈ ਗੱਲ ਨਹੀਂ, ਤੁਸੀਂ ਲਓ, ਚਾਹ ਲਓ।
ਨਹੀਂ ਨਹੀਂ, ਮੈਂ ਨਹੀਂ, ਇਹ ਤੁਹਾਡੀ ਦੋਨਾਂ ਦੀ ਆਈ, ਅਸੀਂ ਪੀ ਚੁੱਕੇ ਹਾਂ ਚਾਹ ਆਲਰੇਡੀ, ਸੋ ਤੁਸੀਂ ਪੀਓ ਪਲੀਜ਼। ਤੇ ਯੈਸ, ਕੈਰੈਕਟਰ ਦੀ ਗੱਲ ਕਰ ਰਹੇ ਸੀ, ਹਨਾ? ਸੋ ਪੋਸਟਰਸ ਬੜੇ ਸੋਹਣੇ ਬਣੇ ਆ, ਦਾਰੋ ਦਾ ਜਿਹੜੀ ਓਵਰਆਲ ਜਿਹੜੀ ਲੁੱਕ ਨਿਕਲ ਕੇ ਆਈ ਬਹੁਤ ਸੋਹਣੀ ਨਿਕਲ ਕੇ ਆਈ, ਹੈ ਨਾ? ਸੋ ਮੈਂ ਇੱਕ ਚੀਜ਼ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੂੰਗੀ, ਜਦੋਂ ਦਾਰੋ ਸ਼ੂਟ ਹੋ ਰਹੀ ਸੀਗੀ, ਪੈਟਰੋਲ ਪੰਪ ਦੇ ਜਿਹੜੇ ਸੀਨਸ ਸੀਗੇ, ਹੈ ਨਾ, ਉੱਥੇ ਕੁਲ ਦੇ ਨਾਲ ਤਾਂ ਚਲੋ ਇਹ ਗੱਲ ਨਹੀਂ ਹੋਈ ਮੇਰੀ, ਪਰ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦੀ, ਉੱਥੇ ਰੀਅਲ ਐਕਸਪੀਰੀਅੰਸ ਵੀ ਹੋਇਆ ਅਗਰ ਤੁਸੀਂ ਸੀਗੇ ਸੈੱਟ ਤੇ ਤਾਂ, I don't know ਕਿ ਜਿੱਦਾਂ ਪੈਟਰੋਲ ਪਾ ਰਹੇ ਆ ਜਾਂ ਜੋ ਵੀ ਉਹਨਾਂ ਦਾ ਜੌਬ ਦਾ ਕੈਰੈਕਟਰ ਸੀਗਾ, ਹੈ ਨਾ, ਉਹ ਰੀਅਲ ਕਹਿੰਦੇ ਮੈਂ ਫੇਸ ਕੀਤੀ ਚੀਜ਼?
ਫੇਸ ਕੀਤੀ ਆ ਮੈਂ। ਇਹ ਇੱਕ ਨਾ ਸੀਨ ਸੀਗਾ ਸਾਡਾ ਕੁਲਜੀਤ ਤੇ ਮੇਰਾ, ਉਹ ਰਾਤ ਦਾ ਸੀਨ ਸੀਗਾ ਅਤੇ ਉਹ ਨਾ ਪੁਲ ਥੱਲੇ ਸੀਨ ਸੀ, ਅਤੇ ਮੈਂ ਪੁਲ ਜੀਪ ਲੈ ਕੇ ਜਾ ਰਿਹਾ, ਉੱਥੇ ਕੁਦਰਤੀ ਕੋਈ ਬੈਠੇ ਸੀ, ਉਹ ਦੇਖ ਕੇ ਪੁਲਿਸ ਦੀ ਜੀਪ ਉਹ ਨਿਕਲ ਗਏ ਬੰਦੇ। ਤਾਂ ਇੱਦਾਂ ਦੇ ਕਈ ਇੰਸੀਡੈਂਟ, ਕਿਉਂਕਿ ਰॉ ਸ਼ੂਟ ਆ ਨਾ ਸਾਰਾ ਕੁਛ, ਇਹਦਾ ਪਲਾਨ ਆਊਟ ਨਹੀਂ, ਬੈਕਗਰਾਊਂਡ ਕੀ ਹੈ ਕੀ ਨਹੀਂ, ਉਹ ਮੈਟਰ ਨਹੀਂ ਕਰ ਰਿਹਾ ਸੀ।
ਨਹੀਂ, ਉਹਨਾਂ ਨੂੰ ਕੈਮਰੇ ਵੈਮਰੇ ਦਿਖੇ ਤਾਂ ਭੱਜੇ ਜਾਂ ਕਿੱਦਾਂ?
ਨਹੀਂ ਨਹੀਂ, ਉਹ ਹਜੇ ਜਸਟ ਮੈਂ ਤਾਂ ਹਜੇ ਵੈਸੇ ਰਿਹਰਸਲ ਸ਼ੁਰੂ ਕਰ ਰਿਹਾ ਸੀਗਾ ਅਤੇ ਆਪਣੀ ਉਹ ਜੀਪ ਹੀ ਉਹਨਾਂ ਨੂੰ ਇਹ ਲੱਗ ਰਿਹਾ ਸੀ ਸੱਚੀ ਕੋਈ ਆ ਗਿਆ, ਅਤੇ ਉੱਦਾਂ ਦਾ ਐਕਸਪੀਰੀਅੰਸ ਬਹੁਤ ਰਹੇ, ਕਿਉਂਕਿ ਰॉ ਸ਼ੂਟ ਕਰਕੇ ਸਾਰਾ ਕੁਛ ਨੈਚੁਰਲ ਹੀ ਰਿਹਾ। ਅਤੇ Kul Sidhu ਜੀ ਨੇ ਤਾਂ ਮਤਲਬ ਕਮਾਲ ਕਰਤੀ ਸੀਰੀਅਸਲੀ, ਅਤੇ ਉਹ ਉਹ ਯਾਦ ਰਹੂਗਾ ਲੋਕਾਂ ਨੂੰ ਉਹਨਾਂ ਦਾ ਇਹ ਕਰੈਕਟਰ ਦਾਰੋ ਵਾਲਾ ਨਾ।
ਔਰ ਇਹ ਬਿਲਕੁਲ ਹੈ ਨਾ ਰਾਅ। ਇਹ ਸ਼ੂਟ ਕਿੱਥੇ ਹੋਇਆ ਸਾਰਾ ਮਤਲਬ?
ਬਠਿੰਡੇ ਹੋਇਆ ਸਾਰਾ, ਸਾਰਾ ਸ਼ੂਟ ਹੀ ਉੱਧਰ ਹੋਇਆ। ਉੱਥੋਂ ਦੇ ਜਿਹੜੀਆਂ ਬਸਤੀਆਂ ਨੇ ਉੱਥੋਂ ਦਾ ਸਾਰਾ ਕੁਛ ਉੱਥੇ, ਸਾਰਾ ਮੇਨ ਉੱਥੇ ਹੀ ਹੋਇਆ।
ਸੋ Kul Sidhu ਦੇ ਬਾਰੇ ਤੁਸੀਂ ਜੀਤ ਜੀ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕੁੱਲ ਨੇ ਪੰਦਰਾਂ ਸੋਲਾਂ ਸਾਲ ਹੋ ਗਏ ਇਹਨਾਂ ਨੂੰ ਵੀ ਇੰਡਸਟਰੀ 'ਚ ਕੰਮ ਕਰਦੇ ਆ, ਹੈ ਨਾ, ਗਲੈਮਰ ਦੀ ਦੁਨੀਆ ਤੋਂ ਬਹੁਤ ਪਰੇ ਨੇ। ਇਹਨਾਂ ਨੇ ਰਾਅ ਕੈਰੈਕਟਰਸ ਕੀਤੇ ਨੇ ਔਰ ਰਾਅ ਕੈਰੈਕਟਰਸ ਜਿਹੜੇ ਕੀਤੇ ਨੇ ਉਹਨਾਂ ਨੇ ਅਲੱਗ ਛਾਪ ਛੱਡੀ ਹੈ ਔਰ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਇਮਤਿਆਜ਼ ਅਲੀ ਵਰਗਿਆਂ ਨੇ ਅਪਰੋਚ ਕੀਤੀ Kul Sidhu ਨੂੰ, ਕੋਈ ਮਾੜੀ ਮੋਟੀ ਗੱਲ ਨਹੀਂ ਹੈ, ਹੈ ਨਾ? ਸੋ ਇਹਦੇ ਬਾਰੇ ਕੀ ਕਹਿੰਦੇ?
Kul Sidhu, ਅਸੀਂ ਤਾਂ ਭੈਣ ਭਰਾ ਵਰਗੇ ਹਾਂ ਅਤੇ ਕਈ ਵਾਰੀ ਸਾਡੀ ਲੜਾਈ ਵੀ ਹੋ ਜਾਂਦੀ ਹੈ, ਨਾਰਾਜ਼ਗੀ ਵੀ ਹੋ ਜਾਂਦੀ ਹੈ, ਅਤੇ ਕਮਾਲ ਦੀ ਅਦਾਕਾਰਾ ਹੈ। ਉਹਦੀ ਲਾਈਫ ਦਾ ਸਭ ਤੋਂ ਪਾਵਰਫੁਲ ਰੋਲ ਦਾਰੋ ਹੈ।
That's good.
ਵੈਸੇ ਤਾਂ ਜਿਹੜਾ ਵੀ ਰੋਲ ਮਿਲਦਾ ਉਹਦੇ ਵਿੱਚ ਉਹ ਛਾਪ ਛੱਡ ਹੀ ਜਾਂਦੀ ਹੈ।
ਬਾਖੂਬੀ ਨਿਭਾਉਂਦੇ, ਰਾਈਟ।
ਕਾਮੇਡੀ ਕਰਨੀ ਹੋਵੇ, ਸੀਰੀਅਸ ਕਰਨਾ ਹੋਵੇ, ਪਾਵਰ ਦਿਖਾਉਣੀ ਹੋਵੇ, ਜਿਵੇਂ ਮਝੈਲ 'ਚ ਨਾਗਨ ਢਿੱਲੋਂ ਕਿਆ ਐਟੀਟਿਊਡ ਸੀ। ਔਰ ਇਹ ਹੈ ਕਿ ਹੁਣ ਜਿੰਨਾ ਉਹ ਡਿਜ਼ਰਵ ਕਰਦੀ ਹੈ, ਉਹਦੇ ਕੈਲੀਬਰ ਜਿੰਨਾ ਉਹਦੇ 'ਚ ਹੈ, ਉਹਦੇ ਵੱਲ ਹੁਣ ਉਹਦਾ ਟਾਈਮ ਆਉਣਾ ਸ਼ੁਰੂ ਹੋਇਆ, ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਹੋ ਰਿਹਾ। ਬਹੁਤ ਖੁਸ਼ ਹਾਂ ਮੈਂ ਇਸ ਚੀਜ਼ ਤੋਂ ਔਰ ਆਡੀਅੰਸ ਦਾ ਵੀ ਦਿਲ ਜਿੱਤ ਲੈਣਾ। ਚਾਰ ਜੁਲਾਈ ਨੂੰ ਆ ਰਹੀ ਹੈ ਦਾਰੋ ਕੇਬਲ ਵਨ 'ਤੇ, ਤੁਸੀਂ ਦੇਖੋਗੇ ਤੁਹਾਨੂੰ ਮਜ਼ਾ ਆਇਆ ਨਾ। ਇਸ ਤਰ੍ਹਾਂ ਦੇ ਕੰਟੈਂਟ ਨੂੰ ਤੁਸੀਂ ਸਾਰੇ ਸਪੋਰਟ ਕਰੋਗੇ ਤਾਂ ਹੋਰ ਵੀ ਇਸੇ ਤਰ੍ਹਾਂ ਦਾ ਕੰਟੈਂਟ ਤੁਹਾਨੂੰ ਮਿਲਦੇ ਰਹਿਣਾ, ਅਤੇ ਕੇਬਲ ਵਨ ਵਰਗੇ ਚੈਨਲ ਨੂੰ ਸਪੋਰਟ ਕਰੋ, ਤੁਹਾਡਾ ਹੀ ਫਾਇਦਾ ਹੈ।
ਸੋ ਮੇਕਅਪ ਬੜਾ ਰਾਅ ਹੈ, ਹਨਾ?
ਬਿਲਕੁਲ ਵੀ ਨਹੀਂ ਹੋਇਆ?
ਵਿਦਆਊਟ ਮੇਕਅਪ ਆ ਸਾਰੀ ਫਿਲਮ।
ਸੀਰੀਅਸਲੀ?
ਸੀਰੀਅਸਲੀ।
ਮਤਲਬ ਨੈਚੁਰਲ ਆਰਟਿਸਟ।
ਹਾਂ, ਪਰ ਇਹ ਵੀ ਖੁਸ਼ੀ ਹੋਈ ਸੀ, ਬਿਨਾਂ ਮੇਕਅਪ ਤੋਂ ਵੀ ਸੋਹਣੇ ਲੱਗਦੇ ਆ ਸਕਰੀਨ ਤੇ।
ਹਾਂ, ਨਹੀਂ ਯਾਰ, ਇਹ ਤਾਂ ਹੈ, ਇਹ ਤਾਂ ਗੱਲ ਇਹ ਤਾਂ ਗੱਲ
ਪਹਿਲੇ ਦਿਨ ਮੈਨੂੰ ਫਿਕਰ ਹੋਇਆ ਜਦੋਂ ਕਹਿੰਦੇ ਮੇਕਅਪ ਨਹੀਂ, ਮੈਂ ਕਿਹਾ ਹਾਏ ਮੈਂ ਤਾਂ ਸੋਹਣਾ ਨਹੀਂ ਲੱਗਣਾ। ਫਿਰ ਮੈਂ ਸੋਚਿਆ ਕੁੜੀਆਂ ਸੋਚ ਨਹੀਂ ਰਹੀਆਂ, ਉਹ ਬਿਨਾਂ ਮੇਕਅਪ ਤੋਂ ਕਰ ਰਹੀਆਂ।
ਹਾਂ,
ਮੈਂ ਕਿਹਾ ਫਿਰ ਠੀਕ ਹੈ।
ਨਹੀਂ ਨਹੀਂ ਨਹੀਂ, O T T ਦਾ ਦੌਰ ਹੈ ਔਰ ਦਾਰੋ ਵਰਗੀਆਂ ਫਿਲਮਾਂ ਤਾਂ ਛਾਪ ਛੱਡਣਗੀਆਂ ਯਾਰ। ਉਹ ਬ੍ਰਿਜ ਨਜ਼ਰ ਆ ਰਿਹਾ ਮੈਨੂੰ ਪੋਸਟਰ ਦੇ ਵਿੱਚ, ਉਹ ਕਿੱਥੇ ਦਾ ਸੀਨ? ਉਹ ਲੜ ਕੌਣ ਰਿਹਾ ਪਿੱਛੇ ਗੱਡੀ ਦੇ ਪਿੱਛੇ?
ਇਹ ਬ੍ਰਿਜ ਥੱਲੇ ਕਾਫੀ ਸ਼ਾਟ ਮਿਲਣਗੇ ਤੁਹਾਨੂੰ, ਇਹ ਮੇਜਰ ਪਾਰਟ ਹੈ ਬ੍ਰਿਜ।
ਓਕੇ।
ਹਾਂ, ਤੇ ਉਹ ਸਾਰਾ ਬਠਿੰਡਾ ਹੀ ਸ਼ੂਟ ਹੋਇਆ। ਮੇਰੇ ਕਾਫੀ ਸੀਨ ਇਸ ਬ੍ਰਿਜ ਥੱਲੇ ਹੋਇਆ, ਕੁਲ ਜੀ ਤੇ ਮੇਰੇ ਬਹੁਤ ਇਸ ਬ੍ਰਿਜ ਥੱਲੇ ਸ਼ਾਟ ਹੋਇਆ। ਤੇ
ਇਹ ਤਾਂ ਅਮਰਦੀਪ ਬਾਈ ਜੋ ਵੀ ਇੱਕ ਇੱਕ ਚੀਜ਼ ਫਰੇਮ 'ਚ ਲੈਂਦੇ ਆ, ਉਹਦਾ ਕੋਈ ਸਿੰਬੋਲਿਕ ਮੀਨਿੰਗ ਹੁੰਦਾ ਜਾਂ ਪੂਰਾ ਸ਼ਹਿਰ ਹੀ ਉਹਨਾਂ ਦਾ ਕੈਰੈਕਟਰ ਹੁੰਦਾ, ਉਹ ਮਤਲਬ ਬਹੁਤ ਅੱਗੇ ਦੇ ਲੈਵਲ ਤੱਕ ਲੈ ਕੇ ਜਾਂਦੇ ਆ ਹਰ ਚੀਜ਼ ਨੂੰ। ਜਿਵੇਂ ਤੁਹਾਨੂੰ ਨੋਟਿਸ ਹੋ ਰਿਹਾ, ਉਹਦੇ ਪਿੱਛੇ ਕੁਛ ਨਾ ਕੋਈ ਵੱਡਾ ਮੀਨਿੰਗ ਹੈ ਲੋਕੇਸ਼ਨ ਦਾ, ਇਸ ਤਰ੍ਹਾਂ।
ਹੂੰ, ਸਹੀ ਗੱਲ ਹੈ। ਔਰ ਇੱਕ ਚੀਜ਼ ਹੋਰ, ਟ੍ਰੇਲਰ ਦੋ ਦੋ ਆਏ ਹੈ, ਮਤਲਬ ਇਹ ਕੁਛ ਤਗੜਾ ਕੰਮ ਕਰੂਗੀ ਦਾਰੋ, ਲੱਗਦਾ ਹੀ ਹੈ, ਹੈ ਨਾ? ਔਰ ਦੂਸਰੀ ਗੱਲ ਇਹ, ਯੈਸ, ਦੂਸਰੀ ਗੱਲ ਇਹ ਕਿ ਇਹਦਾ ਤੁਹਾਡੇ ਕੋਲ ਕੰਟੈਂਟ ਹੀ ਬਹੁਤ ਹੈ। ਸਟਾਰ ਕਾਸਟ ਦੇ ਮੂੰਹੋਂ ਹੀ ਸੁਣਿਆ ਕਿ ਹੋ ਸਕਦਾ ਕਿ ਪੰਜ ਟ੍ਰੇਲਰ ਵੀ ਅਸੀਂ ਕੱਢ ਸਕਦੇ ਸੀਗੇ। ਅਗਰ ਵੈਬ ਸੀਰੀਜ਼ ਖਤਮ ਹੋਣ ਤੋਂ ਬਾਅਦ ਵੀ ਸਾਡੇ ਕੋਲ ਇੰਨਾ ਕੰਟੈਂਟ ਬਚਣਾ ਹੈ ਵੀ ਸੋਚ ਵੀ ਨਹੀਂ ਸਕਦੇ। ਇੰਨਾ ਕਿੰਨਾ ਤੁਸੀਂ ਸ਼ੂਟ ਕਰ ਲਿਆ?
ਨਹੀਂ, ਸ਼ੂਟ ਸ਼ੂਟ ਤਾਂ ਉਹਨਾਂ ਕੀ ਹੋਇਆ, ਬਟ ਐਕਚੁਅਲੀ ਦਿਖਾਉਣ ਨੂੰ ਬਹੁਤ ਕੁਝ ਪਿਆ, ਮਤਲਬ ਕਿਉਂਕਿ ਸਰ ਇੱਕ ਦੂਜੇ ਨਾਲ ਜੁੜੀ ਹੋਈ ਹੈ ਕੜੀ।
ਓਕੇ ਓਕੇ
ਆਪਾਂ ਇੱਕ ਕਰੈਕਟਰ ਕੱਢ ਦਾਂਗੇ, ਉਹ ਬ੍ਰੇਕਡਾਊਨ ਹੋ ਜੂ, ਸਾਰਾ ਕੁਝ ਖਰਾਬ। ਉਹ ਸਾਰੇ ਜੁੜੇ ਹੋਏ ਆ, ਇਸ ਕਰਕੇ ਇੰਟਰਸਟਿੰਗ ਬਹੁਤ ਵਧ ਗਈ।
ਓਕੇ।
ਤੇ ਅੱਠ ਐਪੀਸੋਡ ਦਾ ਪਹਿਲਾਂ ਚਾਰ ਰਿਲੀਜ਼ ਹੋਣਗੇ, ਤਾਂ ਆਫਟਰ that next week ਚਾਰ ਉਦੋਂ ਰਿਲੀਜ਼ ਹੋਣਗੇ ਜੀ।
ਔਰ ਤੁਹਾਡੇ ਪ੍ਰੀਮੀਅਰਸ ਵੀ ਹੈ ਨਾ ਪਹਿਲੇ ਦੋ ਦੇ?
ਹਾਂ, ਫਸਟ ਟਾਈਮ ਹੈ ਨਾ ਵੈਬ ਸੀਰੀਜ਼ ਦੇ ਥੀਏਟਰ ਦੇ ਵਿੱਚ ਦਿਖਾ ਰਹੇ ਆ, ਤੇ ਉਹ ਵੀ ਵਧੀਆ ਗੱਲ ਆ।
ਸੋ ਤੁਸੀਂ ਆਪਣੇ ਬਾਰੇ ਕੁਝ ਦੱਸੋ, ਆਪਣੇ ਐਕਟਿੰਗ ਜਰਨੀ ਦੇ ਬਾਰੇ, ਤੁ- ਤੁਸੀਂ ਕਿੱਦਾਂ ਦਾਰੋ ਲਈ ਅਪਰੋਚ ਹੁੰਦੇ ਹੋ, ਕਿੱਦਾਂ ਪਹੁੰਚਦੇ ਹੋ ਦਾਰੋ ਤੱਕ?
ਮੈਂ ਅਮਰਦੀਪ ਬਾਈ ਨੂੰ ਕਾਫੀ ਪਹਿਲਾਂ ਤੋਂ ਜਾਣਦਾ ਅਤੇ ਅਸੀਂ ਤਿੰਨ ਫਿਲਮਾਂ ਪਹਿਲਾਂ ਇਕੱਠੇ ਕਰ ਚੁੱਕੇ ਹਾਂ। ਪਹਿਲੀ ਉਹਨਾਂ ਜੋਰਾ ਦਸ ਨੰਬਰੀਆ ਕੀਤੀ, ਫਿਰ ਜੋਰਾ ਪਾਰਟ ਟੂ ਦੇ ਵਿੱਚ ਸੈਕਿੰਡ ਚੈਪਟਰ ਦੇ ਵਿੱਚ ਉਹਨਾਂ ਨੇ ਮੈਨੂੰ ਬੜਾ ਵਧੀਆ ਕੈਰੈਕਟਰ ਦਿੱਤਾ, ਧਰਮਿੰਦਰ ਜੀ ਦਾ ਭਤੀਜਾ ਮੈਨੂੰ ਬਣਾਇਆ ਉਹਦੇ 'ਚ।
ਓਕੇ,
ਫਿਰ ਜਦੋਂ ਮਰ ਜਾਣੇ ਹੋਈ ਤਾਂ ਉਹਦੇ 'ਚ ਮੇਨ ਲੀਡ ਨੈਗੇਟਿਵ ਉਹਨਾਂ ਨੇ ਦਿੱਤਾ ਔਰ ਲੁੱਕ ਇਹੋ ਜਿਹੀ ਦਿੱਤੀ ਕੋਈ ਪਛਾਣ ਨਹੀਂ ਸਕਦਾ ਸੀ, ਕੋਈ ਸੋਚ ਨਹੀਂ ਸਕਦਾ ਸੀ ਕਿ ਮੈਂ ਨੈਗੇਟਿਵ ਕਰ ਸਕਦਾ, ਨੈਗੇਟਿਵ ਲੱਗ ਸਕਦਾ। ਅਦਰਵਾਈਜ਼ ਬੜਾ ਕਲੀਨ ਸ਼ੇਵ ਮੈਂ ਰਹਿੰਦਾ ਸੀ ਅਤੇ ਉਹ ਪੋਜ਼ੀਟਿਵ ਜਿਹਾ ਫੇਸ ਸੀ। ਅਤੇ ਫਿਰ ਜਦੋਂ ਦਾਰੋ ਦੀ ਵਾਰੀ ਆਈ, ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੇਰੇ ਵਾਸਤੇ ਕੈਰੈਕਟਰ, ਮੈਂ ਕਿਹਾ ਮੈਨੂੰ ਤਾਂ ਬਹਾਨਾ ਚਾਹੀਦਾ, ਸੱਦੋ ਸਹੀ, ਅਮਰਦੀਪ ਗਿੱਲ ਨਾਲ ਕੰਮ ਕਰਨ ਵਾਸਤੇ ਲੋਕ ਤਰਸਦੇ ਆ, ਅਸੀਂ ਆ ਗਏ। ਉਹਨਾਂ ਨੇ ਕੈਰੈਕਟਰ ਦਿੱਤਾ, ਉਹਨਾਂ ਨੇ ਜ਼ਿੰਮੇਵਾਰੀ ਲਾਈ ਕਿ ਇਹਦੀ ਲੈਂਗੁਏਜ ਇਸ ਤਰ੍ਹਾਂ ਦੀ ਹੈ, ਕਰ ਲੈ ਤਿਆਰੀ। ਉਹ ਮੈਂ ਕਰਕੇ ਆਇਆ। ਅਤੇ ਹੁਣ ਉਹ ਦੱਸ ਰਹੇ ਸੀਗੇ ਕਿ ਐਡਿਟ 'ਤੇ ਕੋਈ ਜਾਣ ਪਹਿਚਾਣ ਦਾ ਬੰਦਾ ਬੈਠਾ ਸੀ, ਉਹ ਮੇਰੇ ਕੈਰੈਕਟਰ ਦੀ ਲੈਂਗੁਏਜ ਸੁਣ ਕੇ ਕਹਿੰਦਾ ਵੀ ਇਹ ਮੁੰਡਾ ਫਾਜ਼ਿਲਕਾ ਸਾਈਡ ਦਾ। ਉਹ ਕਹਿੰਦੇ ਮਿਲਾ ਹੱਥ, ਮੁੰਡਾ ਮੋਗੇ ਸਾਈਡ ਦਾ ਪਰ ਤੈਨੂੰ ਫਾਜ਼ਿਲਕਾ ਦਾ ਲੱਗਿਆ। ਉਹ ਕਹਿੰਦੇ ਕੰਬੋਜ ਲਾਸਟ ਨੇਮ ਵਾਲੇ ਹੁੰਦੇ ਆ ਇਸ ਤਰ੍ਹਾਂ ਦੇ, ਕਹਿੰਦੇ ਇਹਦੇ ਕੈਰੈਕਟਰ ਦਾ ਨਾਮ ਹੀ ਕੰਬੋਜ ਹੈ। ਦੇਖ ਲਓ ਇੰਨੇ ਸੋਹਣੇ ਤਰੀਕੇ ਨਾਲ ਅਸੀਂ ਇਹ ਕ੍ਰੀਏਟ ਕਰ ਪਾਏ ਤਾਂ ਆਡੀਅੰਸ ਨੂੰ ਵੀ ਅਸੀਂ ਸਾਨੂੰ ਲੱਗਦਾ ਕਿ ਉਨਾ ਹੀ ਜ਼ਿਆਦਾ ਅਸੀਂ ਇੰਗੇਜ ਕਰ ਪਾਵਾਂਗੇ।
ਗੁੱਡ। ਸੋ ਇੱਕ ਇੱਕ ਸਵਾਲ ਹੈ ਮੇਰਾ ਕਿ ਆਪਾਂ ਜਿਵੇਂ ਦੇਖਿਆ ਕਿ ਇਹਦੇ ਵਿੱਚ ਮੇਕਅਪ ਨਹੀਂ ਹੈਗਾ, ਹੈ ਨਾ? ਲੇਕਿਨ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਮੇਕਅਪ ਜਿਹੜਾ ਹੈ, ਨ- ਹੁੰਦਾ ਹੀ ਹੈ, ਸਾਰੀਆਂ 'ਚ ਹੁੰਦਾ, ਲੇਕਿਨ ਨੈਗੇਟਿਵ ਕੈਰੈਕਟਰਸ ਦੇ ਲਈ ਸਪੈਸ਼ਲ ਮੇਕਅਪ ਹੁੰਦੇ ਹੈ ਔਰ ਜੋ ਅਸੀਂ ਪਰਸਨੈਲਿਟੀ ਹੈਗੇ ਉਹਦੇ ਨਾਲੋਂ ਆਪੋਜ਼ਿਟ ਦਿਖਾਇਆ ਜਾਂਦਾ ਸਕਰੀਨ ਤੇ। ਇਹ ਕਿਤੇ ਨਾ ਕਿਤੇ ਤੁਹਾਨੂੰ ਪਰਸਨਲੀ ਐ ਨਹੀਂ ਲੱਗਦਾ ਕਿ ਯਾਰ ਪਤਾ ਨਹੀਂ ਮੇਰੀ ਪਹਿਚਾਣ ਹੋ ਪਾਊਗੀ ਲੋਕਾਂ ਨੂੰ ਕਿ ਨਹੀਂ ਹੋ ਪਾਊਗੀ?
ਇੱਥੇ ਅਮਰਦੀਪ ਬਾਈ ਦੇ ਕ੍ਰੀਏਟਿਵ ਡਿਸੀਜਨ 'ਤੇ ਸਾਨੂੰ ਕਦੇ ਸ਼ੱਕ ਹੋ ਹੀ ਨਹੀਂ ਸਕਦਾ ਗਾ ਕਿ ਉਹਨਾਂ ਨੇ ਜੇ ਕਹਿ ਦਿੱਤਾ ਤਾਂ ਉਹ ਕੁਛ ਸਾਡੇ ਨਾਲੋਂ ਅੱਗੇ ਦਾ ਹੀ ਸੋਚਣਗੇ, ਤਾਂ ਅਸੀਂ ਸੋਚਿਆ ਨਹੀਂ ਇਸ ਬਾਰੇ।
ਟਰਸਟ ਫੈਕਟਰ ਬਹੁਤ ਵੱਡਾ ਹੈ ਨਾ।
ਟੈਲੈਂਟ ਇੰਨਾ ਜ਼ਿਆਦਾ ਅਸੀਂ ਦੇਖਿਆ ਕਿ ਮੈਂ ਜਦੋਂ ਵੀ ਉਹਨਾਂ ਦੀ ਇੰਟਰੋਡਕਸ਼ਨ ਕਿਸੇ ਕੋਲੇ ਦੇਣੀ ਹੁੰਦੀ ਹੈ ਤਾਂ ਮੈਂ ਕਹਿੰਦਾ ਨਾ ਫਿਨੋਮੀਨਲੀ ਟੈਲੈਂਟਡ ਡਾਇਰੈਕਟਰ।
ਓ ਮਾਈ ਗॉड, ਇੰਨੀ ਅੰਗਰੇਜ਼ੀ ਯਾਰ, ਮਤਲਬ ਮੈਂ ਕਹਿੰਦੀ
ਮੇਰੇ ਤੋਂ ਤਾਂ ਬੋਲੇ ਨਾ ਜਾਵੇ।
ਆਪਣੇ ਪੰਜਾਬੀ ਆਰਟਿਸਟ ਹੈ ਨਾ ਜਿਹੜੇ, ਜਿੰਨੀ ਵਾਰੀ ਉਹਨਾਂ ਨਾਲ ਗੱਲ ਕੀਤੀ ਹੈ ਨਾ, ਉਹਨਾਂ ਨੂੰ ਅਗਰ ਕਹਿ ਦਈਏ ਨਾ ਇੰਗਲਿਸ਼ 'ਚ ਗੱਲ ਕਰੋ, ਬੜਾ ਹੀ ਸਵਾਦ ਆਉਂਦਾ ਉਹਨਾਂ ਦੀ ਇੰਗਲਿਸ਼ ਸੁਣ ਕੇ ਸੱਚੀ। ਔਰ ਔਰ ਜਦੋਂ ਕੋਈ ਖਤਰਨਾਕ ਵਰਡਸ ਬੋਲ ਦਿੰਦੇ ਨੇ ਨਾ, ਉਹ ਵਾਕਈ ਚੱਲ ਜਾਂਦੇ, ਪਤਾ ਲੋਕ ਪਸੰਦ।
ਨਾਈਸ। ਹਾਂ ਹਾਂ ਬਿਲਕੁਲ, ਉਹ ਫਿਰ ਲੋਕਾਂ ਨੂੰ ਲੱਗਦਾ ਕਿ ਹਾਂ ਵੀ ਅਸੀਂ ਵੀ ਇਹੋ ਜਿਹੀ ਬੋਲਾਂਗੇ, ਠੀਕ ਹੈ, ਕੋਈ ਚੱਕਰ ਨਹੀਂ।
ਅਮਨ, ਤੁਹਾਡੀ ਠੀਕ ਹੈ ਇੰਗਲਿਸ਼?
ਨਾ ਨਾ, ਮੇਰੀ ਕੋਈ ਇੰਗਲਿਸ਼ ਇੰਗਲਿਸ਼ ਠੀਕ ਨਹੀਂ ਹੈਗੀ। ਮੈਂ ਨਾ ਸਕੂ ਕਾਲਜ ਟਾਈਮ, ਕਿਉਂਕਿ ਇੱਧਰ ਲਾਈਨ 'ਚ ਜ਼ਿਆਦਾ ਪੈ ਗਏ ਸੀਗੇ ਨਾ, ਮਿਊਜ਼ਿਕ ਵੀਡੀਓਜ਼ ਚੱਲਦੇ ਰਹਿੰਦੇ ਸੀ, ਤੇ ਮੈਂ ਗੈਪ ਪੈ ਜਾਣਾ ਦੋ ਦੋ ਹਫਤੇ ਦਾ ਤੇ ਮਹੀਨੇ ਦਾ ਕਾਲਜ ਲਈ। ਤੇ ਮੈਂ ਇੱਕ ਦਿਨ ਦੋ ਕੁ ਹਫਤੇ ਬਾਅਦ ਕਾਲਜ ਗਿਆ, ਮੈਂ ਤਾਂ ਪੌੜੀਆਂ ਚੜ੍ਹ ਕੇ ਉੱਪਰ ਗਿਆ ਤੇ ਸਰ ਕਹਿੰਦੇ ਕੀ ਲੋੜ ਸੀ ਆਉਣ ਦੀ? ਮੈਂ ਨਾ ਇੱਦਾਂ ਹੀ ਮੁੜਿਆ, ਮੈਂ ਦੂਜਾ ਕੁਐਸਚਨ ਪੁੱਟ ਕੀਤਾ ਹੀ ਨਹੀਂ। ਮੈਂ ਕਿਹਾ ਠੀਕ ਆ। ਇੰਗਲਿਸ਼ ਦਾ ਸੁੱਖ ਨਾਲ ਇੰਗਲਿਸ਼ ਤਾਂ ਪੁੱਛੋ ਹੀ ਨਾ ਸਾਡੀ ਕਿਹੋ ਜਿਹੀ ਆ।
ਬੰਕ ਬੁੰਕ ਮਾਰਿਆ ਫਿਰ ਕਾਲਜ 'ਚ ਇੰਗਲਿਸ਼ ਦੇ ਲੈਕਚਰ 'ਚ ਸਪੈਸ਼ਲੀ?
ਨਹੀਂ, ਬੇਸਿਕਲੀ ਪਤਾ ਕੀ ਹੈ, ਮੈਂ ਮੇਰਾ ਸਿਸਟਮ ਹੋਰ ਸੀਗਾ। ਮੈਂ ਜੇ ਬੰਕ ਮਾਰਨਾ ਸੀ ਨਾ, ਮੈਂ ਪਾਪਾ ਨੂੰ ਕਹਿੰਦਾ ਮੈਨੂੰ ਆਰਤੀ ਥੀਏਟਰ ਛੱਡ ਆਓ,
ਓਕੇ।
ਓ
ਮੇਰਾ ਬੰਕ ਇੱਦਾਂ ਦਾ ਹੁੰਦਾ ਸੀ।
ਓ
ਨਾਈਸ।
ਤੇ ਉਹ ਮੇਰਾ ਕੋ ਮੇਰਾ ਉਹ ਸਿਸਟਮ ਨਹੀਂ ਸੀਗਾ, ਮੈਂ ਓਪਨਲੀ ਚੱਲਦਾ ਘਰਦਿਆਂ ਨਾਲ ਨਾ, ਤੇ ਬੰਕ ਵੀ ਮਾਰਨਾ ਤਾਂ ਘਰੇ ਆ ਘਰ ਦੇ ਹੀ ਛੱਡ ਕੇ ਜਾਂਦੇ ਸੀਗੇ ਤੇ ਉਹ ਲੈ ਕੇ ਆਉਂਦੇ ਸੀਗੇ।
ਓਕੇ।
ਤੇ ਇੱਦਾਂ ਇੰਗਲਿਸ਼ ਵਾਲਾ ਕੰਮ ਇੱਦਾਂ ਉੱਪਰੋਂ ਹੀ ਨਿਕਲਦੀਆਂ ਸੀ ਇੰਗਲਿਸ਼ ਵਾਲੀਆਂ ਤਾਂ ਗੱਲਾਂ। ਮੈਂ ਇੰਗਲਿਸ਼ ਸਪੀਕਿੰਗ ਕੋਰਸ ਵੀ ਕਰਨ ਲੱਗ ਗਿਆ, ਇਹ ਉਹ ਕੁਛ ਨਹੀਂ ਪੱਲੇ ਪਿਆ, ਉਹ ਪੰਜਾਬੀ ਤੇ ਆ ਗਏ ਸੀਗੇ ਸਗੋਂ ਇੱਦਾਂ।
ਨਹੀਂ, ਇੰਗਲਿਸ਼ ਸਪੀਕਿੰਗ ਦਾ ਮੇਰਾ ਵੀ ਬੜਾ ਇੰਟਰਸਟਿੰਗ ਹੈ। ਸਿਕਸਥ ਦੇ ਵਿੱਚ ਮੈਂ ਜਾ ਕੇ ਏ ਬੀ ਸੀ ਸਿੱਖੀ ਹੈ। ਮੈਂ ਫੇਲ ਹੋ ਗਿਆ, ਮੈਨੂੰ ਲੱਗਾ ਮੈਨੂੰ ਤਾਂ ਇੰਗਲਿਸ਼ ਆਉਣੀ ਨਹੀਂ ਕਦੇ, ਮੈਂ ਤਾਂ ਸਕੂਲ ਛੱਡ ਦੂੰਗਾ।
ਤੁਸੀਂ ਸਿਕਸਥ ਦੇ ਵਿੱਚ ਏ ਬੀ ਸੀ ਸਿੱਖੀ?
ਯੈਸ, ਸਰਕਾਰੀ ਸਕੂਲਾਂ 'ਚ ਇਹੀ ਹੁੰਦਾ ਸੀ ਪੰਜ ਵੀ ਪਿੰਡਾਂ 'ਚ।
ਓ ਮਾਈ ਗॉड। ਹਾਂ ਹਾਂ ਹਾਂ
ਅਤੇ ਕਿਸੇ ਤਰ੍ਹਾਂ ਫਿਰ ਪਤਾ ਲੱਗਿਆ ਮੇਰਾ ਮਾਇੰਡ ਦਾ ਜਿਹੜਾ ਲੈਂਗੁਏਜ ਵਾਲਾ ਪਾਰਟ ਆ ਸਟਰੋਂਗ ਆ। ਫਿਰ ਮੇਰੀ ਇੰਗਲਿਸ਼ ਸਟਰੋਂਗ ਹੋਣ ਲੱਗ ਗਈ, ਬੋਲਣੀ ਫਿਰ ਵੀ ਨਹੀਂ ਆਉਂਦੀ। ਫਿਰ ਜਦੋਂ ਮੈਂ ਥੀਏਟਰ ਕਰਨ ਜਾਣਾ ਸੀ ਦਿੱਲੀ, ਤਾਂ ਮੈਨੂੰ ਕਿਸੇ ਨੇ ਕਿਹਾ ਕਿ ਇੰਗਲਿਸ਼ ਸਿੱਖੋ, ਕਾਲ ਸੈਂਟਰ ਜੁਆਇਨ ਕਰੋ, ਨਾਲ ਤੁਸੀਂ ਕਰੋ ਥੀਏਟਰ।
ਹਾਂ।
ਉਦੋਂ ਮੈਂ ਸਿੱਖਣੀ ਸ਼ੁਰੂ ਕੀਤੀ, ਉਹ ਫਿਰ ਕਰਦੇ ਕਰਦੇ ਡਿਵੈਲਪ ਹੋ ਗਈ ਅਤੇ ਲਾਈਕ ਲਵਲੀ।
ਸਾਡੇ ਨਾ ਪੰਜਾਬੀਆਂ ਦੀ ਪਤਾ ਕੀ ਦਿੱਕਤ ਆ, ਇੰਗਲਿਸ਼ ਆਉਂਦੀ ਵੀ ਹੋਊਗੀ ਨਾ, ਸਾਡੇ 'ਚ ਕੌਨਫੀਡੈਂਟ ਨਹੀਂ ਹੁੰਦਾ ਕਿ ਕੌਨਫੀਡੈਂਸ ਨਹੀਂ ਹੁੰਦਾ ਕਿ ਅਸੀਂ ਗੱਲ ਕਰ ਪਾਈਏ ਉਹਨਾਂ ਦੇ ਨਾਲ।
ਹਾਂ,
ਸਾਨੂੰ ਮਨ 'ਚ ਆਹੀ ਰਹਿੰਦਾ ਯਾਰ ਕਿਤੇ ਗਲਤ ਹੋ ਗਈ ਤਾਂ ਅਗਲਾ ਬੇਇੱਜ਼ਤੀ ਨਾ ਕਰਦੇ ਜਾਂ ਹਾਸੀ ਨਾ ਪਏ। ਸੋ ਅਸੀਂ ਇਹ ਕਿ ਅਗਲੇ ਨੂੰ ਪੰਜਾਬੀ ਬੋਲਣ ਲਾ ਦਿੰਦੇ ਆ, ਇੰਨੀ ਕੁ ਤੱਕ ਆਪਣੇ 'ਚ ਪਲੱਸ ਪੁਆਇੰਟ ਹੈਗਾ ਹੈ ਨਾ।
ਇਹ ਤਾਂ ਹੈ।
ਬਿਲਕੁਲ ਬਿਲਕੁਲ। ਪਹਿਲਾਂ ਮੈਂ ਸੋਚਦਾ ਹੁੰਦਾ ਯਾਰ ਮੈਨੂੰ ਇੰਗਲਿਸ਼ ਨਹੀਂ ਆਉਂਦੀ ਹੈ ਨਾ, ਕੌਨਫੀਡੈਂਸ ਕਿਤੇ, ਤੇ ਬਾਅਦ 'ਚ ਮੈਂ ਸੋਚਦਾ ਇਹਨਾਂ ਨੂੰ ਕਿਹੜਾ ਪੰਜਾਬੀ ਆਉਂਦੀ ਹੈ, ਹਨਾ,
ਸਹੀ,
ਐਗਜ਼ੈਕਟਲੀ।
ਸੇਮ ਲੈਂਗੁਏਜ ਹੀ ਹੈ ਨਾ, ਠੀਕ ਹੈ, ਨਹੀਂ ਆਉਂਦੀ ਸਾਨੂੰ, ਸਾਨੂੰ
ਹਾਂ
ਰਾਈਟ ਰਾਈਟ ਰਾਈਟ।
ਸਪੈਨਿਸ਼ ਨਹੀਂ ਆਉਂਦੀ, ਇਹ ਨਹੀਂ ਆਉਂਦੀ, ਤਾਂ ਆਪਾਂ ਇੰਗਲਿਸ਼ ਨੂੰ ਮੈਂ ਪਹਿਲਾਂ ਬਹੁਤ ਹਊਆ ਮੰਨਦਾ ਸੀ, ਹੁਣ ਨਹੀਂ ਮੰਨਦਾ।
ਨਹੀਂ ਆਉਂਦੀ,
ਹਾਂ।
ਠੀਕ ਹੈ, ਉਹਨਾਂ ਨੂੰ ਉਹ ਲੈਂਗੁਏਜ ਨਹੀਂ ਆਉਂਦੀ, ਨਹੀਂ ਆਉ।
that's okay, ਨਹੀਂ ਆਉਂਦੀ ਤਾਂ ਨਾ ਸਹੀ, ਹੈ ਨਾ, ਠੀਕ ਹੈ।
ਹੂੰ ਇਹ ਜਸਟ ਲੈਂਗੁਏਜ, ਸਿਰਫ ਇੱਕ ਹੋਰ ਲੈਂਗੁਏਜ ਹੈ, ਸਿੱਖ ਰਹੇ ਹੋ ਤਾਂ ਬਹੁਤ ਵਧੀਆ, ਨਹੀਂ ਆਉਂਦੀ ਇਹਦੇ ਨਾਲ ਤੁਸੀਂ ਤੁਹਾਡੇ 'ਚ ਕੋਈ ਕਮੀ ਨਹੀਂ ਕਹਿ ਸਕਦੇ ਵੀ ਕਮੀ ਹੋ ਗਈ।
ਜਸਟ ਮੁੱਦਾ ਇਹ ਹੈ ਕਿ ਗੱਲ ਸਮਝ ਆਉਣੀ ਚਾਹੀਦੀ ਤੇ ਸਮਝਾਉਣ ਵਾਲੇ ਬੰਦੇ ਨੂੰ ਵੀ ਇਹ ਹੈ ਕਿ ਉਹਨੂੰ ਪਤਾ ਹੋਣਾ ਚਾਹੀਦਾ ਵੀ ਕੀ ਗੱਲ ਕਰਨੀ।
ਮੈਂ ਤੁਹਾਨੂੰ ਦੱਸਦਾ ਇੰਗਲਿਸ਼ ਤਾਂ ਚਲੋ ਠੀਕ, ਮੈਂ ਬੰਬੇ ਨਵਾਂ ਨਵਾਂ ਗਿਆ ਨਾ ਜਦ, ਤੇ ਉਹ ਜਿੱਥੇ ਮੈਂ ਫਲੈਟ ਲਿੱਤਾ ਰਹਿਣ ਨੂੰ ਨਾ, ਉਹਨੂੰ ਪਤਾ ਲੱਗਿਆ ਮੈਂ ਪੰਜਾਬ ਤੋਂ, ਜਿਹੜੀ ਓਨਰ ਸੀਗੀ ਉਹ ਏਜਡ ਸੀ, ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਮੈਨੂੰ ਹਿੰਦੀ ਵੀ ਨਹੀਂ ਆਉਂਦੀ, ਉਹਨੂੰ ਪੰਜਾਬੀ ਹੀ ਸਮਝ ਆਉਂਦੀ ਆ।
ਹਾਂਜੀ।
ਭਾਈ ਫੜੇ ਕਮਾਈ ਤੁਹਾਨੂੰ, ਮੈਨੂੰ ਕਹਿੰਦੀ ਕਹਿੰਦੀ ਉਹ ਨਾ ਜਿਹੜਾ ਕੁੰਡਾ ਸੀ ਬਹੁਤ ਖੜਕਾ ਕਰਦਾ ਸੀ, ਕਹਿੰਦੀ ਇਹ ਬਹੁਤ ਖੜ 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 ਖੜ। ਮੈਂ ਕਿਹਾ ਜੀ ਮੈਨੂੰ ਹਿੰਦੀ ਸਮਝ ਆਉਂਦੀ ਹੈ। ਕਹਿੰਦੀ ਅੱਛਾ, ਇਸਕੋ ਤੇਲ ਇਸਕੋ ਤੇਲ ਲਗਾਣਾ ਖੜ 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 ਖੜ। ਮੈਂ ਕਿਹਾ ਮੈਂ ਕਿਹਾ ਮੈਨੂੰ ਹਿੰਦੀ ਆਉਂਦੀ ਹੈ, ਮੈਂ ਕਿਹਾ ਸਮਝ ਗਿਆ, ਤੇਲ ਲਾ ਦੇ ਇਹਨੂੰ, ਆਵਾਜ਼ ਬਹੁਤ ਕਰਦਾ।
ਹਿੰਦੀ ਦਾ ਹਿੰਦੀ ਦਾ ਗੱਲ ਕਰੀਏ, ਪਹਿਲਾਂ ਲੱਗਦਾ ਹੁੰਦਾ ਹਿੰਦੀ ਤਾਂ ਆਉਂਦੀ ਹੈ, ਕਿਉਂਕਿ ਦੇਖਦੇ ਰਹੇ ਬਚਪਨ 'ਚ ਪਾਪਾ ਕਾਮਿਕ ਪੜ੍ਹ ਕੇ ਸੁਣਾਉਣ ਲੱਗ ਗਏ ਤਾਂ ਹਿੰਦੀ ਆਉਣ ਲੱਗ ਗਈ। ਫਿਰ ਲੱਗਦਾ ਸੀ ਸਾਡਾ ਇਹ ਨਹੀਂ ਪਤਾ ਐਕਸੈਂਟ ਕਿੰਨਾ ਖਰਾਬ ਹੈ। ਥੀਏਟਰ 'ਚ ਪਹਿਲੀ ਵਾਰ ਮੈਨੂੰ ਉਹਨਾਂ ਰੋਮਾਂਟਿਕ ਦਿੱਤਾ ਤੇ ਮੈਂ ਬੋਲਿਆ ਇਸ ਤਰ੍ਹਾਂ ਕਰਕੇ, ਉਹ ਕਹਿੰਦੇ ਇਹ 'ਚ ਰੋਮਾਂਸ ਤਾਂ ਲਸਟ ਦਿਸਦੀ ਹੈ। ਫਿਰ ਹੌਲੀ ਹੌਲੀ ਜਾ ਕੇ ਇੰਪਰੂਵ ਹੋਇਆ, ਇੰਨਾ ਮਾੜਾ ਹਾਲ ਹੁੰਦਾ ਹੈ।
That's good, that's good. So ਇਦਾਂ ਦਾ Entertainment ਸੈੱਟ ਤੇ ਵੀ ਹੁੰਦਾ ਸੀ ਜਾਂ ਬੜੇ ਸੀਰੀਅਸ ਹੋ ਕੇ ਕੰਮ ਕੀਤਾ ਸੈੱਟ ਤੇ?
ਸੀਰੀਅਸ ਸਿਰਫ ਜਦੋਂ ਸ਼ਾਟ ਦੀ ਜੇ ਰਿਕੁਆਇਰਮੈਂਟ ਹੈ, ਵੀ ਜੇ ਲੱਗਦਾ ਕਿ ਵੀ ਮਾਈਂਡ ਨੂੰ ਇੰਨਾ ਫੋਕਸ ਰੱਖਣਾ ਤਾਂ ਉਦੋਂ ਸੀਰੀਅਸ ਹੋ ਜਾਂਦੇ, ਅਦਰਵਾਈਜ਼ ਤਾਂ ਫਿਰ ਹਾਸਾ ਖੇਡਾ ਚੱਲਦਾ ਰਹਿੰਦਾ, ਡਿਸਕਸ਼ਨ ਚੱਲਦੇ ਰਹਿੰਦੇ, ਇੱਕ ਦੂਜੇ ਤੋਂ ਦੇਖਦੇ ਰਹਿੰਦੇ ਆ ਵੀ ਕ੍ਰੀਏਟਿਵਲੀ ਕੀ ਕੱਢਿਆ ਜਾ ਸਕਦਾ ਜੋ ਸਿੱਖ ਲਈਏ।
That's good. ਸੋ ਜਾਂਦੇ ਜਾਂਦੇ ਤੁਸੀਂ ਦਾਰੋ ਦੇ ਬਾਰੇ ਕੁਝ ਹੋਰ ਕਹਿਣਾ ਚਾਹੁੰਦੇ ਹੋ, ਕਿਉਂਕਿ ਚਾਰ ਜੁਲਾਈ ਬਹੁਤ ਦੂਰ ਨਹੀਂ ਹੈ, ਹੈ ਨਾ, ਰਿਲੀਜ਼ ਹੋਣ ਵਾਲੀ ਹੈ ਤੁਹਾਡੀ ਦਾਰੋ, ਤੇ ਕੁਝ ਕਹਿਣਾ ਤੁਸੀਂ, ਅਪੀਲ ਆਪਣੇ ਫੈਨਸ ਨੂੰ?
ਜੀ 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 ਆ ਦਾਰੋ ਇੱਕ ਵੱਖਰੇ ਤਰੀਕੇ ਦਾ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ, ਬਹੁਤ ਡੇਅਰਿੰਗ ਹੈ ਔਰ ਬਹੁਤ ਇੰਟਰਨੈਸ਼ਨਲ ਲੈਵਲ ਦੀਆਂ ਡੀਟੇਲ ਜਿਹੜੀਆਂ ਹੁੰਦੀਆਂ ਉਸ ਫਿਲਮ ਮੇਕਿੰਗ ਜੋ ਹੁੰਦੀ ਹੈ ਉਹਨਾਂ 'ਚ, ਉਸ ਤਰ੍ਹਾਂ ਦੇ ਕੈਰੈਕਟਰਸ ਵੱਖਰੇ, ਇਹ ਨਹੀਂ ਕਿ ਸਿਰਫ ਜੋ ਦੇਖਣ 'ਚ ਸੋਹਣੇ ਲੱਗਦੇ ਆ, ਬਹੁਤ ਤਰ੍ਹਾਂ ਦੇ ਲੁੱਕ ਵਾਲੇ ਕੈਰੈਕਟਰ, ਬਹੁਤ ਤਰ੍ਹਾਂ ਦੀ ਹਾਈਟ ਵਾਲੇ, ਬਹੁਤ ਤਰ੍ਹਾਂ ਦੀ ਲੈਂਗੁਏਜ ਵਾਲੇ। ਔਰ ਐਨੀਵੇਜ਼ ਕੇਬਲ ਵਨ ਇਹਨੂੰ ਛੇ ਲੈਂਗੁਏਜ ਦੇ ਵਿੱਚ ਪੇਸ਼ ਕਰ ਰਿਹਾ ਹੈ ਤੇ Entertainment ਤਾਂ ਤੁਹਾਡੀ ਜ਼ਬਰਦਸਤ ਹੋਣ ਵਾਲੀ ਹੈ, ਗੂਜ਼ਬੰਪਸ ਆ ਜਾਣਗੇ, ਇਸ ਤਰ੍ਹਾਂ ਦਾ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਹੈ। ਤੁਹਾਨੂੰ ਸਾਰਿਆਂ ਨੂੰ ਇਹ ਮੈਂ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੰਟੈਂਟ ਨੂੰ ਸਪੋਰਟ ਕਰੋ ਤਾਂ ਕਿ ਇਸ ਤਰ੍ਹਾਂ ਦਾ ਹੋਰ ਕੰਟੈਂਟ ਤੁਹਾਡੇ ਸਾਹਮਣੇ ਆਉਂਦਾ ਰਹਿਣਾ। ਕੁਆਲਿਟੀ ਨੂੰ ਸਪੋਰਟ ਕਰੋਗੇ ਤਾਂ ਹੋਰ ਕੁਆਲਿਟੀ ਹੀ ਮਿਲਣੀ ਹੈ ਤੁਹਾਨੂੰ। ਔਰ ਮੈਨੂੰ ਪਤਾ ਹੈ ਕਿ ਪੰਜਾਬੀ ਆਡੀਅੰਸ ਬਹੁਤ ਸਿਆਣੀ ਹੁੰਦੀ ਜਾਂਦੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਪੋਰਟ ਕਰੋਗੇ।
ਕੁਛ ਬਚਿਆ ਨਹੀਂ ਜੀ ਕਹਿਣ ਨੂੰ, ਬਸ ਇਹੀ ਕਹੂੰਗਾ ਜੀ ਵੀ ਚਾਰ ਜੁਲਾਈ ਨੂੰ ਜ਼ਰੂਰ ਦੇਖੋ ਕੇਬਲ ਵਨ ਤੇ ਦਾਰੋ, ਤੇ Kul Sidhu ਦਾ ਉਹਨਾਂ ਦਾ ਬੈਸਟ ਰੋਲ ਹੈ ਇਹ, ਸਪੋਰਟ ਕਰੋ, ਇੱਕ ਇੱਕ ਕਰੈਕਟਰ ਤੁਹਾਡੇ ਮਨ 'ਚ ਬੈਠ ਜਾਊਗਾ। ਚਾਰ ਜੁਲਾਈ ਕੇਬਲ ਵਨ ਤੇ। ਮੈਨੂੰ ਇਹ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬੀ ਬੋਲ ਕੇ ਵੀ ਛੇ ਲੈਂਗੁਏਜ ਬੋਲ ਗਿਆ ਬਿਨਾਂ ਸਿੱਖੇ, ਤੇ ਤੁਹਾਨੂੰ ਹਰ ਲੈਂਗੁਏਜ 'ਚ ਅਵੇਲੇਬਲ ਹੈ। Thank you so much.
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਦੇ ਲਈ। ਉਮੀਦ ਕਰਦੇ ਹਾਂ ਕਿ ਤੁਹਾਡੀ ਦਾਰੋ ਨੂੰ ਬਹੁਤ ਸਾਰਾ ਪਿਆਰ ਮਿਲੇ।
ਬਹੁਤ ਧੰਨਵਾਦ ਜੀ ਤੁਹਾਡੀਆਂ ਵਿਸ਼ੇਸ਼ ਦੇ ਲਈ।
ਸੋ ਇਹ ਸੀ ਜੀ ਮੇਰੇ ਨਾਲ ਦਾਰੋ ਦੇ ਦੋ ਸਟਾਰਸ ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਦਾਰੋ ਜਿਹੜੀ ਚਾਰ ਜੁਲਾਈ ਨੂੰ ਆ ਰਹੀ ਹੈ, ਤੁਸੀਂ ਜ਼ਰੂਰ ਦੇਖਣੀ, ਅਸੀਂ ਮਾਣ ਵਧਾਉਣਾ ਕਿਉਂਕਿ ਬਹੁਤ ਮਿਹਨਤ ਕੀਤੀ ਹੈ ਸਾਰੀ ਸਟਾਰ ਕਾਸਟ ਨੇ ਔਰ ਰਾਅ ਕੰਟੈਂਟ ਜਿਹੜਾ ਤੁਹਾਡੀ ਝੋਲੀ ਪਵੇਗਾ ਚਾਰ ਜੁਲਾਈ ਨੂੰ ਕੇਬਲ ਵਨ ਦੇ ਜ਼ਰੀਏ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।